ਬੀਤੇ ਦਿਨੀ ਚੰਡੀਗੜ੍ਹ ਏਅਰਪੋਰਟ ਵਿਖੇ C I S F staff ਦੇ ਵਿੱਚ ਤੈਨਾਤ kulwinder Kaur ਦੇ ਵੱਲੋਂ ਮੰਡੀ ਤੋਂ ਮੌਜੂਦਾ ਸਾਂਸਦ kangana ranaut ਨੂੰ ਇੱਕ ਥੱਪੜ ਮਾਰਿਆ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ ਅਤੇ ਆਪਣੀ ਵੀਡੀਓ ਦੇ ਵਿੱਚ kulwinder Kaur ਅਸੈਪਟ ਕਰਦੀ ਹੈ ਕਿ ਉਸਨੇ ਇਸ ਕਰਕੇ ਅਜਿਹੀ ਹਰਕਤ ਕੀਤੀ ਹੈ ਕਿਉਂਕਿ kangana ranaut ਕਿਸਾਨਾਂ ਨੂੰ ਮਾੜਾ ਬੋਲਦੀ ਹੈ। ਸੋਸ਼ਲ ਮੀਡੀਆ ਤੇ ਹੀ kulwinder Kaur ਦੀ ਸਪੋਰਟ ਦੇ ਵਿੱਚ ਕਾਫੀ ਲੋਕ ਸਾਹਮਣੇ ਵੀ ਆ ਰਹੇ ਨੇ ਅਤੇ ਵਿਦੇਸ਼ਾਂ ਤੋਂ ਕੁਝ ਲੋਕਾਂ ਨੇ ਤਾਂ ਇਹ ਆਫਰ ਕੀਤੀ ਹੈ ਕਿ kangana ranaut ਨੂੰ ਥੱਪੜ ਮਾਰਨ ਦੇ ਲਈ ਹੁਣ ਪੰਜ ਲੱਖ ਰੁਪਏ ਦਿੱਤੇ ਜਾਣਗੇ kulwinder Kaur ਨੂੰ।
ਸਲੂਟ ਆ, ਪਰ ਇੱਕ ਮੇਰੀ ਤੁੱਛ ਜਿਹੀ ਭੇਟਾ ਪੰਜ ਲੱਖ ਰੁਪਈਆ। ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ।
ਅਤੇ ਜ਼ੀਰਕਪੁਰ ਦੇ ਇੱਕ ਸ਼ਖਸ ਨੇ ਵੀ ਇੱਕ ਲੱਖ ਰੁਪਏ ਦੇਣ ਦੀ ਗੱਲ ਸਾਹਮਣੇ ਰੱਖੀ ਹੈ।
ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ ਇੱਕ ਲੱਖ ਰੁਪਏ ਇਨਾਮ ਵਜੋਂ ਦਿੰਦਾ।
ਦੂਜੇ ਹੀ ਪਾਸੇ ਹੁਣ kangana ranaut ਦੇ ਹੱਕ ਦੇ ਵਿੱਚ ਵੀ ਕੁਝ ਦਿੱਗਜ ਸਾਹਮਣੇ ਆ ਰਹੇ ਨੇ ਅਤੇ ਲੋਕਾਂ ਨੇ ਸਪੋਰਟ ਕੀਤੀ ਹੈ kangana ranaut ਦੀ ਵੀ। Mika ਸਿੰਘ, ਜੋ ਇੱਕ ਪੰਜਾਬੀ ਕਲਾਕਾਰ ਨੇ, ਇੱਕ ਸਰਦਾਰ ਨੇ, ਉਹਨਾਂ ਨੇ kangana ranaut ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ, ਸਾਡੀ ਪੰਜਾਬੀ ਅਤੇ ਸਿੱਖ ਕਮਿਊਨਿਟੀ ਜਾਣੀ ਜਾਂਦੀ ਹੈ ਲੋਕਾਂ ਦੀ ਰਿਸਪੈਕਟ ਕਰਨ ਦੇ ਲਈ, ਸੇਵਾ ਕਰਨ ਦੇ ਲਈ ਅਤੇ ਉਹਨਾਂ ਦੀ ਰੱਖਿਆ ਕਰਨ ਦੇ ਲਈ, ਪਰ ਜੋ ਘਟਨਾ ਏਅਰਪੋਰਟ ਤੇ ਕੱਲ੍ਹ ਵਾਪਰੀ ਹੈ ਉਹ ਕਾਫੀ ਜ਼ਿਆਦਾ ਮੰਦਭਾਗੀ ਹੈ। C I S F staff the constable duty ਤੇ ਸੀਗੀ, ਉਸ ਦਾ ਫਰਜ਼ ਸੀਗਾ ਲੋਕਾਂ ਦੀ ਰੱਖਿਆ ਕਰਨਾ, ਪਰ ਉਸਨੇ ਹੱਥ ਚੁੱਕ ਕੇ ਕਾਫੀ ਜ਼ਿਆਦਾ ਮਾੜੀ ਹਰਕਤ ਕੀਤੀ ਹੈ। ਜੇਕਰ ਸਾਡੇ ਮਨ ਦੇ ਵਿੱਚ ਗੁੱਸਾ ਸੀਗਾ ਤੇ ਸਾਨੂੰ ਆਪਣੀ ਡਿਊਟੀ ਤੇ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀਗਾ। kulwinder Kaur ਨੂੰ ਸਿਵਲ ਡਰੈਸ ਦੇ ਵਿੱਚ ਮਿਲਣਾ ਚਾਹੀਦਾ ਸੀਗਾ kangana ranaut ਦੇ ਨਾਲ ਅਤੇ ਆਪਣੇ ਮਨ ਦਾ ਗੁੱਸਾ ਸਾਹਮਣੇ ਰੱਖਣਾ ਚਾਹੀਦਾ ਸੀਗਾ, ਪਰ ਇਹ ਜੋ ਤਰੀਕਾ ਉਸਨੇ ਆਜ਼ਮਾਇਆ ਇਹ ਸਰਾਸਰ ਗਲਤ ਹੈ ਅਤੇ ਇਸ ਦੇ ਲਈ ਉਸ ਨੂੰ ਸਸਪੈਂਡ ਕਰ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹ C I S F staff ਦੇ ਵਿੱਚ ਵੀ ਅਸੁਰੱਖਿਅਤ ਨੇ। ਗੌਰਤਲਬ ਹੈ ਕਿ kangana ranaut ਦੀ ਇੱਕ ਫਰੈਂਡ ਨੇ ਵੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਇਹ ਕਿਹਾ ਹੈ ਕਿ kulwinder Kaur ਨੂੰ ਇਸ ਘਟਨਾ ਦੇ ਲਈ ਮੋਟੀ ਰਕਮ ਮਿਲ ਗਈ ਹੋਵੇਗੀ, ਜਿਸ ਕਰਕੇ ਉਸਨੇ ਅਜਿਹੀ ਹਰਕਤ ਕੀਤੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਲਈ। ਗੌਰਤਲਬ ਹੈ ਕਿ kulwinder Kaur ਨੂੰ ਤਾਂ ਪੈਸਿਆਂ ਦੀ ਆਫਰ ਹੋਈ ਆ ਤੇ ਇਸੇ ਗੱਲ ਨੂੰ kangana ranaut ਦੀ ਫਰੈਂਡ ਨੇ ਵੀ ਲੋਕਾਂ ਦੇ ਹੁਣ ਸਾਹਮਣੇ ਰੱਖਿਆ। ਹਾਲਾਂਕਿ ਅਸਲ ਮਾਮਲਾ ਕੀ ਸੀਗਾ ਇਹ ਤਾਂ ਹੁਣ ਜਾਂਚ ਪੂਰੀ ਹੋਣ ਤੇ ਹੀ ਪਤਾ ਚੱਲੇਗਾ। ਤੁਸੀਂ ਕਿਸ ਨੂੰ ਸਪੋਰਟ ਕਰਦੇ ਹੋ, kangana ranaut ਨੂੰ ਜਾਂ kulwinder Kaur ਨੂੰ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਧੰਨਵਾਦ।